Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Budget session ਅਠਾਈ ਜਨਵਰੀ ਤੋਂ ਸ਼ੁਰੂ ਹੋਣ ਜਾ ਰਿਹਾ ਬਜਟ ਸੈਸ਼ਨ, ਤੇ ਇਸ ਬਜਟ ਸੈਸ਼ਨ ਦੇ ਵਿੱਚ ਪੰਜਾਬ ਤੋਂ ਚੁਣੇ ਗਏ ਇੱਕ ਮੈਂਬਰ ਪਾਰਲੀਮੈਂਟ, ਜਿਨ੍ਹਾਂ ਨੂੰ ਲਗਾਤਾਰ ਸੰਸਦ ਦੇ ਇਹਨਾਂ ਸੈਸ਼ਨਾਂ 'ਚ ਹਿੱਸਾ ਲੈਣ ਦਾ ਮੌਕਾ ਨਹੀਂ ਮਿਲ ਰਿਹਾ, ਕਿਉਂਕਿ ਐਨ ਐਸ ਏ ਤਹਿਤ ਉਹ ਅੰਦਰ ਨੇ ਤੇ ਲਗਾਤਾਰ ਐਨ ਐਸ ਏ 'ਚ ਵਾਧਾ ਹੁੰਦਾ ਜਾ ਰਿਹਾ, ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਅੰਮ੍ਰਿਤਪਾਲ ਸਿੰਘ ਇੱਕ ਵਾਰ ਫਿਰ ਹਾਈ ਕੋਰਟ ਪਹੁੰਚੇ ਨੇ। ਉਹਨਾਂ ਨੇ ਮੁੜ ਕੇ ਆਉਣ ਵਾਲੇ ਬਜਟ ਸੈਸ਼ਨ 'ਚ ਹਿੱਸਾ ਲੈਣ ਲਈ ਪਟੀਸ਼ਨ ਦਾਖਲ ਕੀਤੀ ਹੈ। ਅਸਲ 'ਚ ਪਿਛਲੇ ਸੈਸ਼ਨ ਦੇ ਦੌਰਾਨ, ਸਰਦ ਰੁੱਤ ਸੈਸ਼ਨ ਦੇ ਦੌਰਾਨ ਵੀ ਉਹਨਾਂ ਦੀ ਪਟੀਸ਼ਨ ਦਾਖਲ ਹੋਈ ਸੀ। ਉਸ ਮੌਕੇ ਲੰਬੀ ਜਦੋਜਹਿਦ ਹੋਈ ਤੇ ਪਰ ਉਹਨਾਂ ਦਿਨਾਂ 'ਚ ਵਕੀਲਾਂ ਦੀ ਹੜਤਾਲ, ਇਹ ਸਾਰੀ ਪ੍ਰਕਿਰਿਆ, ਮਾਮਲਾ ਲਟਕਦਾ ਚਲਾ ਗਿਆ ਤੇ ਸੈਸ਼ਨ ਲੰਘ ਗਿਆ। ਪਰ ਉਹਨਾਂ ਨੂੰ ਇਜਾਜ਼ਤ ਮਿਲੀ ਸੀ ਕਿ ਉਹ ਅਗਲੀ ਵਾਰ ਲਈ ਚਾਰਜੋਈ ਕਰ ਸਕਦੇ ਨੇ। ਸੋ ਇਸ ਲਈ ਉਹਨਾਂ ਨੇ ਹੁਣ ਦੁਬਾਰਾ ਨਵੇਂ ਸਿਰੇ ਤੋਂ ਅਠਾਈ ਜਨਵਰੀ ਤੋਂ ਸ਼ੁਰੂ ਹੋਣ ਵਾਲੇ ਬਜਟ ਇਜਲਾਸ 'ਚ ਹਿੱਸਾ ਲੈਣ ਲਈ ਪਟੀਸ਼ਨ ਦਾਖਲ ਕੀਤੀ ਹੈ। ਤੇ ਇਹੀ ਨਹੀਂ, ਉਹਨਾਂ ਨੇ ਲੋਕ ਸਭਾ ਦੇ ਸਪੀਕਰ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਬਕਾਇਦਾ ਤੌਰ ਤੇ ਜੇਲ੍ਹ ਦੇ ਅੰਦਰੋਂ ਚਿੱਠੀ ਵੀ ਲਿਖੀ ਹੈ। ਇਹਦੇ ਨਾਲ ਇਹ ਮਾਮਲਾ ਇਹ ਵੀ ਹੈ ਕਿ ਪੰਜਾਬ ਸਰਕਾਰ ਨੂੰ ਅਦਾਲਤ ਵੱਲੋਂ ਝਾੜਾਂ ਵੀ ਪਈਆਂ ਹਾਈ ਕੋਰਟ 'ਚੋਂ। ਉਹ ਮਾਮਲਾ ਹੈਗਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਮਾਮਲੇ ਦੇ ਵਿੱਚ, ਐਨ ਐਸ ਏ ਵਧਾਉਣ ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਵਕਤ ਤੇ ਤੈਅ ਸਮੇਂ ਦੇ ਵਿੱਚ ਆਪਣਾ ਜਵਾਬ ਦਾਖਲ ਨਹੀਂ ਕਰ ਪਾਈ। ਬੇਸ਼ੱਕ ਜਿਹੜਾ ਜਵਾਬ ਦਿੱਤਾ ਗਿਆ ਸਮੇਂ ਤੋਂ ਬਾਅਦ ਦਿੱਤਾ ਗਿਆ, ਲੇਟ ਦਿੱਤਾ ਗਿਆ, ਉਸ ਜਵਾਬ ਨੂੰ ਰਿਕਾਰਡ 'ਚ ਲੈ ਲਿਆ ਗਿਆ, ਪਰ ਝਾੜਾਂ ਮਾਰਦਿਆਂ ਪੰਜਾਬ ਸਰਕਾਰ ਨੂੰ ਵਕਤ ਲੰਘਾਉਣ ਦੇ ਵਜੋਂ ਦਸ ਹਜ਼ਾਰ ਰੁਪਏ ਜੁਰਮਾਨਾ ਵੀ ਲਾਇਆ ਗਿਆ। ਸੋ ਦੋ ਪਹਿਲੂ ਨੇ। ਪਹਿਲਾ ਪਹਿਲੂ ਜੇ ਆਪਾਂ ਤਾਜੀ ਪਟੀਸ਼ਨ ਦੇ ਹਵਾਲੇ ਨਾਲ ਦੇਖੀਏ ਤਾਂ ਬਿਲਕੁਲ ਜੀ, ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਵੱਲੋਂ ਇੱਕ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਹੈ ਕਿ ਮੈਨੂੰ ਅਠਾਈ ਜਨਵਰੀ ਤੋਂ ਸ਼ੁਰੂ ਹੋਣ ਵਾਲੇ ਬਜਟ ਇਜਲਾਸ ਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਦਿੱਤਾ ਜਾਵੇ ਤਾਂ ਕਿ ਮੈਂ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੇ ਮਸਲੇ, ਪੰਜਾਬ ਨਾਲ ਸੰਬੰਧਿਤ ਪਹਿਲੂਆਂ ਦੇ ਉੱਤੇ ਆਪਣੀ ਰਾਏ, ਆਪਣੀ ਗੱਲ ਭਾਰਤੀ ਸੰਸਦ 'ਚ ਰੱਖ ਸਕਾਂ। ਤੇ ਉਹ ਫੰਡਾਂ ਨੂੰ ਲੈ ਕੇ ਪਹਿਲਾਂ ਕਹਿੰਦੇ ਆ ਰਹੇ ਨੇ ਕਿ ਜਿਹੜੇ ਮੇਰੇ ਅਧਿਕਾਰਤ ਫੰਡ ਨੇ, ਮੈਨੂੰ ਤਾਂ ਉਹ ਵਰਤਣ ਦਾ ਅਧਿਕਾਰ ਵੀ ਨਹੀਂ ਮਿਲ ਰਿਹਾ। ਉਹਨਾਂ ਵੱਲੋਂ ਦਲੀਲ ਦਿੱਤੀ ਗਈ ਕਿ ਉਹਨਾਂ ਨੇ ਆਪਣੀ ਇਲਾਕੇ ਦੇ ਮੁੱਦੇ ਚੁੱਕਣੇ ਨੇ, ਕਿਉਂਕਿ ਉਹ ਆਪਣਾ ਐਮਪੀ ਲੈਡ ਫੰਡ ਵੀ ਨਹੀਂ ਵਰਤ ਪਾ ਰਹੇ, ਇਸ ਲਈ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਚੁੱਕਣਾ ਉਹਨਾਂ ਦਾ ਸੰਵਿਧਾਨਕ ਹੱਕ ਹੈ। ਤੇ ਇਸ ਤੋਂ ਪਹਿਲਾਂ ਵੀ ਉਹ ਅਦਾਲਤ ਆਏ ਸੀ, ਜਦੋਂ ਉਹਨਾਂ ਨੂੰ ਇਹ ਇਜਾਜ਼ਤ ਦਿੱਤੀ ਗਈ ਸੀ ਉਹ ਦੁਬਾਰਾ ਪਟੀਸ਼ਨ ਪਾ ਦੇਣ, ਇਸ ਲਈ ਉਹਨਾਂ ਨੇ ਨਵੇਂ ਸਿਰੇ ਪਟੀਸ਼ਨ ਦਾਖਲ ਕੀਤੀ ਹੈ।
ਇਹੀ ਨਹੀਂ, ਅੰਮ੍ਰਿਤਪਾਲ ਸਿੰਘ ਹੋਰਾਂ ਨੇ ਆਪਣੇ ਵਕੀਲਾਂ ਦੇ ਰਾਹੀਂ ਇਹ ਪਟੀਸ਼ਨ ਜਿੱਥੇ ਹਾਈ ਕੋਰਟ ਚ ਲਾਈ ਹੈ, ਉੱਥੇ ਹੀ ਉਹਨਾਂ ਨੇ ਮਤਲਬ ਆਪਣੇ ਐਡਵੋਕੇਟ ਇਮਾਨ ਸਿੰਘ ਖਾਰਾ ਦੇ ਰਾਹੀਂ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਨੇ ਸਤਾਰਾਂ ਜਨਵਰੀ ਜੇਲ੍ਹ ਤੋਂ ਹੀ ਡੀਸੀ ਅੰਮ੍ਰਿਤਸਰ, ਹੋਮ ਸੈਕਟਰੀ ਪੰਜਾਬ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਲੋਕ ਸਭਾ ਦੇ ਸਪੀਕਰ ਦੇ ਨਾਮ ਚਿੱਠੀ ਵੀ ਲਿਖੀ ਹੈ। ਅਸਲ 'ਚ ਉਹਨਾਂ ਦੇ ਖਿਲਾਫ ਜਿਹੜਾ ਐਨ ਐਸ ਏ ਵੱਧ ਰਿਹਾ ਹੈ, ਉਹ ਸਾਰੀ ਪ੍ਰਕਿਰਿਆ, ਉਹ ਅੰਮ੍ਰਿਤਸਰ ਦੇ ਸਟਾਫ ਦਾ ਹਵਾਲਾ, ਅੰਮ੍ਰਿਤਸਰ ਦੇ ਪ੍ਰਸ਼ਾਸਨ ਦਾ ਹਵਾਲਾ, ਡੀਸੀ ਦਾ ਹਵਾਲਾ ਦੇ ਕੇ ਪੰਜਾਬ ਸਰਕਾਰ ਕਹਿੰਦੀ ਹੈ ਜੀ ਕਿ ਪੰਜਾਬ 'ਚ ਮਾਹੌਲ ਵਿਗੜ ਸਕਦਾ ਜੀ, ਖਤਰਨਾਕ ਹੈ ਜੀ, ਇਸ ਲਈ ਉਹਨਾਂ ਦੀ ਐਨ ਐਸ ਏ ਵਾਧਾ ਕੀਤਾ ਜਾਵੇ। ਸੋ ਇਸ ਪਹਿਲੂ ਦੇ ਉੱਤੇ ਕਿ ਉਹ ਐਨ ਐਸ ਏ ਤਾਂ ਵਧੇ ਰਿਹਾ, ਉਸ ਨੂੰ ਤਾਂ ਉਹਨਾਂ ਨੇ ਚੁਣੌਤੀ ਦਿੱਤੀ ਹੋਈ ਹੈ, ਉਹ ਮਾਮਲਾ ਤਾਂ ਚੱਲੇ ਰਿਹਾ, ਪਰ ਹੁਣ ਸੰਸਦ ਦੇ ਸੈਸ਼ਨ 'ਚ ਹਿੱਸਾ ਲੈਣ ਜਿਹੜੀ ਨਵੀਂ ਪਟੀਸ਼ਨ ਪਾਈ ਹੈ, ਉਹਦੇ ਵਿੱਚ ਉਹਨਾਂ ਨੇ ਇਸ ਪਟੀਸ਼ਨ ਦੇ ਨਾਲ ਨਾਲ ਬਕਾਇਦਾ ਤੌਰ ਤੇ ਪਹਿਲਾਂ ਅੰਮ੍ਰਿਤਸਰ ਦੇ ਡੀਸੀ ਨੂੰ ਤੇ ਇਹਦੇ ਨਾਲ ਹੀ ਪੰਜਾਬ ਦੇ ਹੋਮ ਸੈਕਟਰੀ ਨੂੰ, ਫਿਰ ਦੇਸ਼ ਦੇ ਗ੍ਰਹਿ ਮੰਤਰੀ ਨੂੰ ਤੇ ਫਿਰ ਲੋਕ ਸਭਾ ਦੇ ਸਪੀਕਰ ਨੂੰ ਬਕਾਇਦਾ ਤੌਰ ਤੇ ਚਿੱਠੀ ਲਿਖੀ ਹੈ, ਜਿਸ ਵਿੱਚ ਉਹਨਾਂ ਸਾਫ਼ ਕਿਹਾ ਕਿ ਉਹਨਾਂ ਨੇ ਸੰਸਦ ਦੇ ਸੈਸ਼ਨ ਵਿੱਚ ਸ਼ਾਮਲ ਹੋਣਾ ਕਿਉਂਕਿ ਉਹ ਲੋਕਾਂ ਰਾਹੀਂ ਚੁਣੇ ਗਏ ਮੈਂਬਰ ਪਾਰਲੀਮੈਂਟ ਨੇ, ਐਮਪੀ ਲੈਂਡ ਫੰਡ ਦਾ ਵਰਤੋਂ ਕਰਨੀ ਹੈ ਤਾਂ ਕਿ ਲੋਕਾਂ ਦੇ ਲਈ ਕੰਮ ਕੀਤਾ ਜਾ ਸਕੇ। ਦੂਸਰਾ, ਉਹ ਕਹਿੰਦੇ ਕਿ ਇਲਾਕੇ ਦੇ ਕਈ ਮਸਲੇ ਨੇ, ਖਾਸ ਕਰਕੇ ਹੜ੍ਹ ਦੀ ਮਾਰ ਚੋਂ ਮੇਰਾ ਇਲਾਕਾ ਲੰਘ ਕੇ ਆਇਆ, ਪੀੜਤ ਇਲਾਕਾ ਹੈ, ਸੋ ਇਸ ਲਈ ਉਹਦੀ ਗੱਲ ਕਰਨਾ, ਉਹਦੀ ਨੁਕਸਾਨ ਦੀ ਭਰਪਾਈ ਕਰਨਾ, ਉਹਨਾਂ ਲੋਕਾਂ ਦੀ ਆਵਾਜ਼ ਬਣਨਾ ਮੇਰਾ ਸੰਵਿਧਾਨਕ ਹੱਕ ਬਣਦਾ, ਮੈਨੂੰ ਇਹ ਮੌਕਾ ਪ੍ਰਦਾਨ ਕੀਤਾ ਜਾਵੇ। ਸੋ ਇਸ ਪ੍ਰਕਿਰਿਆ ਦੇ ਉੱਤੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ ਕਿ ਉਹਨਾਂ ਨੂੰ ਇਹ ਮੁੱਦੇ ਚੁੱਕਣ ਦੇ ਲਈ ਸੰਸਦ ਜਾਣ ਦਾ ਮੌਕਾ ਦਿੱਤਾ ਜਾਵੇ। ਇਸ ਤੋਂ ਇਲਾਵਾ ਬਾਰਡਰ ਏਰੀਆ ਦੀ ਗੱਲ ਕਰਦੇ ਨੇ, ਉਹ ਨਸ਼ੇ ਦੀ ਗੱਲ ਕਰਦੇ ਨੇ, ਪੰਜਾਬ ਦੀ ਸਥਿਤੀ ਦੀ ਗੱਲ ਕਰਦੇ ਨੇ, ਆਰਥਿਕ ਮੁੱਦੇ ਦੇ ਹਵਾਲੇ ਨਾਲ ਉਹ ਕਹਿੰਦੇ ਕਿੰਨੀਆਂ ਹੀ ਚੁਣੌਤੀਆਂ, ਕਿੰਨੇ ਹੀ ਮਸਲੇ ਖੜ੍ਹੇ ਨੇ ਜਿਹੜੇ ਮੇਰੇ ਲੋਕ ਸਭਾ ਹਲਕੇ ਨਾਲ ਵੀ ਨੌ ਵਿਧਾਨ ਸਭਾ ਹਲਕੇ ਨੇ, ਉਹਨਾਂ ਨੂੰ ਮਿਲਾ ਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਪੂਰੇ ਪੰਜਾਬ ਦੇ ਵਿੱਚ ਇਹੀ ਪ੍ਰਕਿਰਿਆ ਦੇ ਤਹਿਤ ਆਪਾਂ ਜੇ ਦੇਖਦੇ ਹਾਂ ਤਾਂ ਇਸ ਲਈ ਉਹ ਕਹਿੰਦੇ ਕਿ ਮੈਂ ਉਹਨਾਂ ਹਲਕਿਆਂ ਦੀ ਗੱਲ ਕਰਨੀ ਹੈ ਤੇ ਮੇਰਾ ਸਰਹੱਦੀ ਖੇਤਰ ਹੈ ਤੇ ਉਹਦੇ ਨਾਤੇ ਵੀ ਲੋਕਾਂ ਦੀਆਂ ਮੁਸ਼ਕਲਾਂ ਚੁਣੌਤੀਆਂ ਨੇ, ਮੈਂ ਉਹਨਾਂ ਦੀ ਵੀ ਬਾਤ ਪਾਉਣੀ ਹੈ, ਸੋ ਮੈਨੂੰ ਇਜਾਜ਼ਤ ਦਿੱਤੀ ਜਾਵੇ। ਸੋ ਦੇਖਦੇ ਹਾਂ ਜੀ ਹੁਣ ਵਾਰਸ ਪੰਜਾਬ ਦੇ ਮੁਖੀ ਵੀ ਨੇ, ਪਾਰਟੀ ਸਰਗਰਮ ਵੀ ਹੋ ਰਹੀ ਹੈ, ਪੁਨਰ ਸੁਰਜੀਤ akalidal ਨਾਲ ਗੱਠਜੋੜ ਦੀਆਂ ਗੱਲਾਂ ਵੀ ਤੁਰ ਪਈਆਂ ਨੇ, ਪੁਨਰ ਸੁਰਜੀਤ akalidal ਖਿੱਲਰਦਾ ਵੀ ਦਿਖ ਰਿਹਾ ਹੈ। ਅੰਮ੍ਰਿਤਪਾਲ ਦੀ ਧਿਰ ਵੱਲੋਂ, ਉਹਨਾਂ ਦੀ ਪਾਰਟੀ ਵੱਲੋਂ ਪਿਤਾ ਦੀ ਅਗਵਾਈ 'ਚ ਇਹਨਾਂ ਮਾਘੀ ਮੇਲੇ ਤੇ ਕਾਨਫਰੰਸ ਵੀ ਕੀਤੀ ਗਈ, ਠੀਕ ਠਾਕ ਉਹ 'ਚ ਇਕੱਤਰਤਾ ਵੀ ਨਜ਼ਰ ਆਈ ਹੈ, ਸਾਰੀਆਂ ਧਿਰਾਂ ਨਾਲ ਲੈ ਕੇ ਤੁਰਨ ਦੀ ਕਵਾਇਦ ਵੀ ਹੈ, ਕਈ ਲੀਡਰ ਵੀ ਸ਼ਾਮਲ ਹੋ ਰਹੇ ਨੇ, ਮਤਲਬ ਧਰਾਤਲ ਤੇ ਕੰਮ ਕਰਨ ਵਾਲਿਆਂ ਵਿੱਚੋਂ ਲੱਖਾ ਸਿਧਾਣਾ ਵੀ ਅੱਜ ਕੱਲ੍ਹ ਅੰਮ੍ਰਿਤਪਾਲ ਹੋਰਾਂ ਦੀ ਧਿਰ 'ਚ ਵਾਰਸ ਪੰਜਾਬ ਦੇ ਉਹ 'ਚ ਸ਼ਾਮਲ ਹੋਏ ਨੇ। ਸੋ ਇਸ ਲਈ ਇਹ ਸਾਰਾ ਪਹਿਲੂ ਇਸ ਸਿਰੇ ਤੋਂ ਵਾਚਿਆ ਜਾ ਰਿਹਾ ਕਿ ਜੇ ਅੰਮ੍ਰਿਤਪਾਲ ਨੂੰ ਸੰਸਦ 'ਚ ਮੌਕਾ ਮਿਲਦਾ ਤਾਂ ਉਹਦੇ ਨਾਲ ਉਹਨਾਂ ਦੀ ਪਾਰਟੀ ਨੂੰ ਵੀ ਹੁਲਾਰਾ ਮਿਲੇਗਾ ਤੇ ਵੀਹ ਸੌ ਸਤਾਈ ਦੀਆਂ ਚੋਣਾਂ 'ਚ ਜਾਣ ਲਈ ਇੱਕ ਰਾਹ ਮੋਕਲਾ ਬਣ ਸਕਦਾ। ਸੋ ਦੇਖਦੇ ਹਾਂ ਜੀ, ਪਿਛਲੀ ਵਾਰ ਮਨਜ਼ੂਰੀ ਨਹੀਂ ਮਿਲੀ ਸੀ, ਵਕੀਲਾਂ ਦੀ ਹੜਤਾਲ ਕਾਰਨ ਅੜਿੱਕਾ ਬਣ ਗਿਆ ਸੀ, ਤੇ ਹੁਣ ਇਸ ਵਾਰ ਮਨਜ਼ੂਰੀ ਮਿਲਦੀ ਹੈ ਜਾਂ ਨਹੀਂ ਮਿਲਦੀ ਜਾਂ ਕੀ ਹੁੰਦਾ ਅਠਾਈ ਤਰੀਕ ਤੱਕ, ਕਿਉਂਕਿ ਭਲਕੇ ਹੁਣ ਸੁਣਵਾਈ ਹੋਣੀ ਹੈ ਦੁਬਾਰਾ। ਸੋ ਪਟੀਸ਼ਨ ਦਾਖਲ ਹੋ ਗਈ ਹੈ, ਕੱਲ੍ਹ ਨੂੰ ਇਹਦੇ ਤੇ ਸੁਣਵਾਈ ਹੋਏਗੀ ਨਵੇਂ ਸਿਰੇ ਤੋਂ। ਸੋ ਦੇਖਦੇ ਹਾਂ ਜੀ ਇਹਦੇ ਵਿੱਚ ਕੀ ਹੁੰਦਾ। ਹਾਂ, ਜਿਹੜਾ ਦੂਸਰਾ ਮਾਮਲਾ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਕਿਹਾ ਕਿ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਜੇ ਨਾ ਵਧਾਈਏ ਜੀ ਤਾਂ ਫਿਰ ਖਤਰਨਾਕ ਸਥਿਤੀ ਬਣ ਸਕਦੀ ਜੋ ਬਾਹਰ ਆਉਂਦਾ ਜੀ, ਇਸ ਲਈ ਹਿਰਾਸਤ ਨੂੰ ਅਸੀਂ ਜਾਇਜ਼ ਠਹਿਰਾ ਰਹੇ ਹਾਂ। ਪਰ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਪੰਜਾਬ ਸਰਕਾਰ ਸਮੇਂ ਸਿਰ ਜਵਾਬ ਦਾਖਲ ਕਿਉਂ ਨਹੀਂ ਕਰਦੀ, ਤੇ ਤੁਸੀਂ ਵਕਤ ਨੂੰ ਖੰਝਾਇਆ, ਵਕਤ ਨੂੰ ਬੇਮਤਲਬ ਅਗਾਂਹ ਲੰਘਾਇਆ, ਇਸ ਲਈ ਦਸ ਹਜ਼ਾਰ ਦਾ ਜੁਰਮਾਨਾ। ਤੇ ਇਹਦੇ ਉੱਤੇ ਉਹਨਾਂ ਦੀ ਲਾਪਰਵਾਹੀ ਨੂੰ ਉਹਨਾਂ ਨੇ ਪਿਨ ਪੁਆਇੰਟ ਕੀਤਾ ਤੇ ਬੇਸ਼ੱਕ ਜਵਾਬ ਨੂੰ ਰਿਕਾਰਡ 'ਚ ਸ਼ਾਮਲ ਕਰ ਲਿਆ ਗਿਆ। ਸੋ ਦੇਖਦੇ ਹਾਂ ਅੰਮ੍ਰਿਤਪਾਲ ਸਿੰਘ ਐਨਐਸਏ ਹਿਰਾਸਤ ਸੰਬੰਧੀ ਜਵਾਬ ਨੂੰ ਤਾਂ ਨਿਆਇਕ ਪ੍ਰਕਿਰਿਆ ਦੇ ਤਹਿਤ ਉਸ ਕੇਸ ਦਾ ਹਿੱਸਾ ਬਣਾ ਲਿਆ ਗਿਆ, ਪਰ ਸਰਕਾਰ ਨੂੰ ਝਾੜਾ ਮਾਰਦਿਆਂ, ਸਰਕਾਰੀ ਵਕੀਲਾਂ ਦੇ ਰਾਹੀਂ ਸਰਕਾਰ ਨੂੰ ਇਹ ਸੁਨੇਹਾ ਦਿੰਦਿਆਂ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਸਮੇਂ ਸਿਰ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੇ, ਤੁਸੀਂ ਜਿਹੜਾ ਵੀ ਜਵਾਬ ਦੇਣਾ, ਤੁਸੀਂ ਹੁਣ ਸਹਿਮਤ ਨਹੀਂ ਹੈਗੇ ਕਿ ਐਨਐਸਏ ਉਹਦਾ ਘਟਾਇਆ ਜਾਵੇ ਜਾਂ ਨਾ ਹੱਦ ਵਧਾਈ ਜਾਵੇ, ਤੁਸੀਂ ਵਧਾ ਵੀ ਰਹੇ ਹੋ ਤੇ ਤਰਕ ਵੀ ਦੇ ਰਹੇ ਹੋ। ਸਭ ਨੂੰ ਪਤਾ ਕਿ ਪੰਜਾਬ ਸਰਕਾਰ ਇਕੱਲੀ ਆਪਣੇ ਆਪ ਨਹੀਂ, ਇਹ ਸੈਂਟਰ ਦੀਆਂ ਹਦਾਇਤਾਂ ਅੰਮ੍ਰਿਤਪਾਲ ਦੀ ਧਿਰ ਜਿੱਦਣ ਮਤਲਬ ਅਮਿਤ ਸ਼ਾਹ ਹੋਰਾਂ ਦੀ ਧਿਰ ਚਾਹੂਗੀ ਕਿ ਐਨਐਸਏ ਨਾ ਵਧੇ, ਉਦਣ ਨਹੀਂ ਵਧੂਗਾ, ਜਿੱਦਣ ਤੱਕ ਉਹ ਚਾਹੁੰਦੇ ਨੇ ਉਦੋਂ ਤੱਕ ਵਧੂਗਾ। ਸੋ ਇਹ ਵੀ ਸਭ ਨੂੰ ਪਤਾ ਹੈ, ਕਿਉਂਕਿ ਜਦੋਂ ਕਾਰਵਾਈ ਕੀਤੀ ਗਈ, ਫੜਿਆ ਗਿਆ, ਤਦ ਵੀ ਕਿਹਾ ਸੀ ਕਿ ਦੋਵੇਂ ਮਿਲ ਕੇ ਕਰ ਰਹੇ ਹਾਂ। ਸੋ ਇਸ ਲਈ ਇਹ ਤੋਂ ਵੀ ਸਭ ਵਾਕਫ ਨੇ। ਪਰ ਇਸ ਪ੍ਰਕਿਰਿਆ ਤਹਿਤ ਕਿ ਸਮੇਂ ਸਿਰ ਜਵਾਬ ਨਾ ਦੇਣ ਦਾ ਨਤੀਜਾ ਪੰਜਾਬ ਸਰਕਾਰ ਨੂੰ ਦਸ ਹਜ਼ਾਰ ਦਾ ਜੁਰਮਾਨਾ ਤੇ ਝਾੜਾਂ ਨਾਲ ਪਈਆਂ ਨੇ, ਇਹ ਵੀ ਪਹਿਲੂ ਹੈ। ਬਾਕੀ ਸੰਸਦ 'ਚ ਹਿੱਸਾ ਲੈਣ ਵਾਲੇ ਮਾਮਲੇ ਦੇ ਉੱਤੇ ਭਲਕੇ ਸੁਣਵਾਈ ਹੋਏਗੀ, ਉਹਦੇ ਤੇ ਨਜ਼ਰ ਵੀ ਰਹੇਗੀ। ਜਲੰਧਰ ਖੇਤਰ ਤੋਂ ਇੱਕ ਬਹੁਤ ਪੀੜਦਾਇਕ ਖਬਰ ਸਾਹਮਣੇ ਆ ਰਹੀ ਹੈ। ਜਲੰਧਰ ਖੇਤਰ ਨਾਲ ਸੰਬੰਧਿਤ ਪਿੰਡ ਗੁਰਾਇਆ, ਉਸ ਖੇਤਰ ਦੇ ਵਿੱਚ ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਵਾਰ ਫਿਰ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ। ਬਾਰ-ਬਾਰ ਇਹ ਘਟਨਾਵਾਂ ਕਿਉਂ? ਜਿੱਥੇ ਇਹ ਸਵਾਲ ਜਨਮ ਲੈ ਰਿਹਾ, ਉੱਥੇ ਘਟਨਾ ਵੀ ਇਹ ਧਿਆਨ ਮੰਗਦੀ ਹੈ। ਗੁਰਦੁਆਰਾ ਸਾਹਿਬ ਦੇ ਬਾਹਰ ਅੰਗ ਫਾੜੇ ਖਿਲਰੇ ਮਿਲੇ, ਜਿਸ ਤੋਂ ਬਾਅਦ ਇੱਕ ਵਾਰ ਮਨ ਵਲੂੰਧਰੇ ਗਏ, ਸੰਗਤ ਇਕੱਠੀ ਹੋਣ ਲੱਗ ਪਈ, ਨਿਹੰਗ ਜਥੇਬੰਦੀਆਂ ਆ ਗਈਆਂ, ਪਿੰਡਾਂ ਦੇ ਲੋਕ ਨਿਕਲੇ ਆਏ ਬਾਹਰ। ਸੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਅੰਗ ਫਾੜ ਕੇ ਖਿਲਾਰ ਦਿੱਤੇ ਗਏ ਤੇ ਜਿਸ ਤੋਂ ਬਾਅਦ ਸੰਗਤ 'ਚ, ਸਿੱਖ ਭਾਈਚਾਰੇ 'ਚ, ਇਲਾਕੇ ਦੇ ਲੋਕਾਂ 'ਚ ਰੋਸਾਪਨ ਪਿਆ ਤੇ ਵੱਡੀ ਵੱਡੀ ਸੰਗਤ ਉੱਤੇ ਇਕੱਠੀ ਹੋਣ ਲੱਗ ਪਈ। ਪੁਲਿਸ ਆ ਗਈ, ਪੁਲਿਸ ਨੇ ਘੇਰਾਬੰਦੀ ਕੀਤੀ ਤੇ ਉਸ ਤੋਂ ਬਾਅਦ ਦਮ ਭਰਿਆ ਜਾ ਰਿਹਾ, ਕੋਈ ਸ਼ੱਕੀ ਫੜ ਲਏ, ਮੁੱਖ ਛੱਜ ਘਾੜਾ ਵੀ ਫੜ ਲਿਆ ਜੀ। ਕਹਿੰਦੇ ਕਿ ਮੁੱਢਲੀ ਜਾਂਚ ਇਹ ਮਿਲ ਰਿਹਾ ਜੀ ਕਿ ਗੁਰਦੁਆਰੇ ਦੇ ਪ੍ਰਬੰਧ ਨੂੰ ਲੈ ਕੇ ਟਕਰਾਅ ਸੀ ਜੀ ਕੋਈ ਦੋ ਧੜਿਆਂ 'ਚ, ਤੇ ਉਸ ਟਕਰਾਅ ਦੇ ਵਿੱਚੋਂ ਸ਼ਰਾਰਤ ਨੇ ਜਨਮ ਲਿਆ। ਮਤਲਬ ਇਹ ਕੀ ਤਰੀਕਾ ਹੈ? ਜੇ ਇਹੀ ਮਾਮਲਾ, ਜੇ ਇਹ ਨਹੀਂ ਹੈ ਕੋਈ ਹੋਰ ਇਹਦੇ ਪਿੱਛੇ ਸਾਜ਼ਿਸ਼ ਤਾਂ ਵੀ। ਸੋ ਜਥੇਦਾਰ ਸਾਹਿਬ ਤੇ ਐਡਵੋਕੇਟ ਧਾਮੀ ਵੀ ਸਾਹਮਣੇ ਆਏ ਨੇ, ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬ ਨੇ ਕਿਹਾ ਕਿ ਵੀ ਇਹ ਮਨਜ਼ੂਰ ਨਹੀਂ ਜਿਸ ਕਾਰ ਦਾ ਤਰੀਕਾ ਲਗਾਤਾਰ ਵਾਪਰ ਰਿਹਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਵੀ ਚੌਕਸ ਰਹਿਣ ਦੀ ਲੋੜ ਹੈ। ਤੇ ਨਾਲ ਹੀ ਧਾਮੀ ਹੋਰਾਂ ਨੇ ਵੀ ਇਸ ਤੇ ਸਵਾਲ ਖੜਾ ਕੀਤਾ ਵੀ ਪੰਜਾਬ ਸਰਕਾਰ ਦਵੇ ਜਵਾਬ, ਉਹ ਤਾਂ ਬੇਅਦਬੀਆਂ ਤੱਕ ਨਹੀਂ ਰੋਕ ਪਾ ਰਹੀ। ਸੋ ਇਸ ਤਰ੍ਹਾਂ ਦੀ ਘਟਨਾ, ਪਹਿਲਾਂ ਮੈਂ ਘਟਨਾ ਤੁਹਾਡੇ ਮੂਹਰੇ ਰੱਖਦਾ।
ਪੰਜਾਬ ਦੇ ਜਲੰਧਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ। ਪੁਲਿਸ ਨੇ ਦਮ ਭਰਿਆ ਕਿ ਅਸੀਂ ਮੁੱਖ ਆਰੋਪੀ ਨੂੰ ਕਾਬੂ ਕਰ ਲਿਆ। ਗੁਰਦੁਆਰੇ ਦੇ ਬਾਹਰ ਪਾਵਨ ਸਰੂਪ ਦੇ ਛੇ ਅੰਗ ਫਾੜ ਕੇ ਖਿਲਾਰ ਦਿੱਤੇ ਗਏ। ਘਟਨਾ ਤੋਂ ਬਾਅਦ ਭਾਰੀ ਗਿਣਤੀ 'ਚ ਉੱਥੇ ਭੀੜ ਇਕੱਤਰ ਹੋਣ ਲੱਗ ਪਈ, ਸੰਗਤ ਲੋਕ ਆਉਣ ਲੱਗ ਪਈ, ਨਿਹੰਗ ਜਥੇਬੰਦੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਤੇ ਫਿਰ ਪੁਲਿਸ ਨੇ ਵੀ ਉਸ ਇਲਾਕੇ 'ਚ ਆਪਣੀ ਚੌਕਸੀ ਵਧਾ ਦਿੱਤੀ ਤਾਂ ਕਿ ਕੋਈ ਹੋਰ ਘਟਨਾ ਨਾ ਵਾਪਰੇ। ਇਲਾਕੇ 'ਚ ਤਣਾਅ ਦਾ ਮਾਹੌਲ ਹੈ ਤੇ ਕਹਿੰਦੇ ਜੀ ਡੀਐਸਪੀ ਮੌਕੇ ਤੇ ਪਹੁੰਚਦੇ ਨੇ, ਐਸਐਸਪੀ ਸਾਰਾ ਕੁਝ ਦੇਖ ਰਹੇ ਨੇ। ਸਿੱਖ ਜਥੇਬੰਦੀਆਂ ਨੇ ਪ੍ਰਦਰਸ਼ਨ ਸ਼ੁਰੂ ਕੀਤਾ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਇਸ ਘਟਨਾ ਦੀ ਨਿੰਦਾ ਕੀਤੀ ਹੈ। ਜਾਣਕਾਰੀ ਦੇ ਮੁਤਾਬਕ ਜਲੰਧਰ ਦੇ ਗੁਰਾਇਆਂ ਦੇ ਕੋਲ ਪਿੰਡ ਹੈ ਜੀ ਮਾਹਲਾ। ਪਿੰਡ ਮਾਹਲਾ ਦੀ ਇੱਕ ਔਰਤ ਜਸਪ੍ਰੀਤ ਕੌਰ ਨੇ ਜਾਣਕਾਰੀ ਦਿੱਤੀ ਕਿ ਮੰਗਲਵਾਰ ਦੁਪਹਿਰ ਤੋਂ ਬਾਅਦ ਸ਼ਾਮ ਨੂੰ ਸਾਢੇ ਪੰਜ ਵਜੇ ਤੱਕ ਇੱਥੇ ਸਭ ਕੁਝ ਠੀਕ ਸੀ। ਉਹ ਕਹਿੰਦੀ ਮੈਂ ਸ਼ਾਮ ਨੂੰ ਸਾਢੇ ਪੰਜ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਖੁੱਲ੍ਹਾ ਸੀ, ਤਦ ਤੱਕ ਸਭ ਠੀਕ ਸੀ, ਮੈਂ ਬਾਹਰੋਂ ਮੱਥਾ ਟੇਕ ਕੇ ਗਈ ਹਾਂ, ਕੋਈ ਅਜਿਹਾ ਮਸਲਾ ਨਹੀਂ ਸੀ। ਹੋ ਸਕਦਾ ਹੈ ਕਿ ਸਾਢੇ ਪੰਜ ਵਜੇ ਤੋਂ ਬਾਅਦ ਕੱਲ੍ਹ ਸ਼ਾਮ ਨੂੰ, ਦੇਰ ਰਾਤ ਨੂੰ ਜਾਂ ਤੜਕੇ ਸਾਝਰੇ ਕੋਈ ਇਸ ਕਿਸੇ ਨੇ ਇਸ ਸ਼ਰਾਰਤੀ ਘਟਨਾ ਨੂੰ ਅੰਜਾਮ ਦਿੱਤਾ ਹੋਵੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਖਬਰ ਜਿੱਦਾਂ ਹੀ ਪਿੰਡ 'ਚ ਫੈਲੀ ਤੇ ਗੁਰਦੁਆਰੇ ਸਾਹਿਬ ਦੇ ਗਲਿਆਰੇ 'ਚ ਸੰਗਤ ਆਉਣ ਲੱਗ ਪਈ, ਇਕੱਠੀ ਹੋਣ ਲੱਗ ਪਈ ਤੇ ਕਹਿੰਦੇ ਜੀ ਕਿ ਇਹ ਪਹਿਲੂ ਉੱਭਰ ਰਿਹਾ ਕਿ ਇੱਥੇ ਪ੍ਰਬੰਧਾਂ ਨੂੰ ਲੈ ਕੇ ਕੁਝ ਮਾਮਲਾ ਹੈਗਾ ਸੀ। ਸੋ ਪ੍ਰਬੰਧਕ ਵਿਵਾਦ ਚੱਲਦਾ, ਜਿਹੜੀ ਜਾਣਕਾਰੀ ਆ ਰਹੀ ਮਾਮਲੇ ਦੀ ਜਾਂਚ ਕਹਿੰਦੇ ਪੁਲਿਸ ਨੇ ਕਿਹਾ ਕਿ ਕੁਝ ਸ਼ੱਕੀਆਂ ਨੂੰ ਅਸੀਂ ਹਿਰਾਸਤ 'ਚ ਲੈ ਲਿਆ। ਪੁਲਿਸ ਦੀ ਸ਼ੁਰੂਆਤੀ ਜਾਂਚ 'ਚ ਮਾਮਲਾ ਸਾਹਮਣੇ ਆਇਆ ਕਿ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਨੂੰ ਲੈ ਕੇ ਦੋ ਗੁੱਟਾਂ ਦੇ ਵਿੱਚ ਟਕਰਾਅ ਸੀ, ਆਪਸੀ ਰੰਜਿਸ਼ ਚੱਲ ਰਹੀ ਸੀ, ਜਿਸ ਦਾ ਲਾਭ ਚੱਕਦਿਆਂ ਹੋਏ ਕੋਈ ਸ਼ਰਾਰਤੀਆਂ ਨੇ ਮੌਕੇ ਦਾ ਫਾਇਦਾ ਚੱਕਦੇ ਹੋਏ ਸ਼ਰਾਰਤੀਆਂ ਨੇ ਘਟਨਾ, ਮਤਲਬ ਲੜਾਈ ਜੇ ਪ੍ਰਬੰਧਾਂ ਨੂੰ ਲੈ ਕੇ ਹੈ, ਚੌਧਰਾਂ ਨੂੰ ਲੈ ਕੇ ਹੈ, ਹੈਂ ਮੁਖੀਆਂ ਨੂੰ ਬਣਨ ਨੂੰ ਲੈ ਕੇ ਹੈ, ਪ੍ਰਧਾਨ ਬਣਨ ਨੂੰ ਲੈ ਕੇ ਹੈ, ਕਿਸੇ ਹੋਰ ਅਹੁਦੇ ਨੂੰ ਲੈ ਕੇ ਹੈ, ਗੋਲਕ ਨੂੰ ਲੈ ਕੇ ਹੈ, ਤਾਂ ਉਹ 'ਚ ਪਾਵਨ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੱਕ ਕਿੱਥੇ ਬੰਦਾ ਮਾਨਸਿਕ ਤੌਰ ਤੇ ਜਾ ਸਕਦਾ? ਇਹ ਵੀ ਸਵਾਲ ਹੈ। ਤੇ ਜੇ ਇਸ ਹੱਦ ਤੱਕ ਜਾ ਸਕਦਾ ਤਾਂ ਫਿਰ ਕਿਹੜੀ ਮਾਨਸਿਕਤਾ ਧਾਰਮਿਕਤਾ? ਦੂਸਰੇ ਪਾਸੇ ਜੇ ਇਹਦੇ ਪਿੱਛੇ ਕੋਈ ਹੋਰ ਗਹਿਰੀ ਸਾਜ਼ਿਸ਼ ਹੈ ਕਿ ਮੂਹਰੇ ਚੋਣਾਂ ਨੇ, ਕੋਈ ਫੇਰ ਪੰਜਾਬ ਨੂੰ ਲਾਂਬੂ ਲਾਉਣ ਨੂੰ ਫਿਰਦਾ, ਫਿਰ ਸਰਕਾਰ ਦੀ, ਪੁਲਿਸ ਦੀ, ਗੁਰਦੁਆਰਾ ਕਮੇਟੀਆਂ ਦੀ, ਹੈਂ ਸਿੱਖ ਸੰਸਥਾਵਾਂ ਦੀ, ਹੋਰ ਧਾਰਮਿਕ ਸਥਾਨਾਂ ਦੇ ਨੁਮਾਇੰਦਿਆਂ ਦੀ, ਸਾਰਿਆਂ ਦੀ ਜ਼ਿੰਮੇਵਾਰੀ ਹੋਰ ਵੱਡੀ ਹੁੰਦੀ ਹੈ। ਇਹ ਮਾਮਲਾ ਫਿਰ ਗੰਭੀਰ ਹੈ ਤੇ ਪੁਲਿਸ ਦਮ ਭਰ ਰਹੀ ਹੈ ਜੀ ਅਸੀਂ ਮੁੱਖ ਆਰੋਪੀ ਫੜ ਲਿਆ, ਮਾਮਲਾ ਸਾਡੇ ਕੰਟਰੋਲ 'ਚ ਹੈ। ਜਲੰਧਰ ਪੁਲਿਸ ਦੇ ਐਸਐਸਪੀ ਹਰਵਿੰਦਰ ਸਿੰਘ ਵਿਰਕ ਨੇ ਕਿਹਾ ਕਿ ਪੁਲਿਸ ਨੇ ਸੂਚਨਾ ਮਿਲਦੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬੇਅਦਬੀ ਘਟਨਾ ਦੇ ਜ਼ਿੰਮੇਵਾਰ ਮੁੱਖ ਆਰੋਪੀ ਨੂੰ ਅਸੀਂ ਸਫਲਤਾਪੂਰਵਕ ਫੜਨ 'ਚ ਕਾਮਯਾਬ ਹੋ ਗਏ। ਤੇ ਐਸਐਸਪੀ ਜਲੰਧਰ ਪਿੰਡੂ ਨੇ ਅੱਗੇ ਦੱਸਿਆ ਕਿ ਕਾਨੂੰਨ ਦੇ ਤਹਿਤ ਸਖਤ ਕਾਰਵਾਈ ਕੀਤੀ ਜਾਊਗੀ ਤੇ ਇਸ ਮਾਮਲੇ ਦੇ ਵਿੱਚ ਸ਼ਾਂਤੀ ਦੀ ਅਪੀਲ ਵੀ ਲੋਕਾਂ ਨੂੰ ਕੀਤੀ ਗਈ ਹੈ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਅਪੀਲ ਕੀਤੀ ਹੈ ਗੁਰਦੁਆਰਾ ਕਮੇਟੀਆਂ ਨੂੰ ਕਿ ਉਹ ਆਪਣੇ ਪ੍ਰਬੰਧ ਠੀਕ ਰੱਖਣ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਜਲੰਧਰ ਦੇ ਗੁਰਾਇਆਂ ਦੇ ਖੇਤਰ ਦੇ ਪਿੰਡ ਮਾਹਲਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਰਾਰਤੀ ਅਨਸਰਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਤੇ ਗੰਭੀਰ ਟਿੱਪਣੀ ਕਰਦਿਆਂ ਸਾਂ, ਗੰਭੀਰ ਨੋਟਿਸ ਲੈਂਦਿਆਂ ਕਿਹਾ ਕਿ ਜਾਂਚ ਗੰਭੀਰਤਾ ਹੋਣੀ ਚਾਹੀਦੀ ਹੈ, ਦੋਸ਼ੀ ਬਖਸ਼ੇ ਨਹੀਂ ਜਾਣੇ ਚਾਹੀਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਨ ਸਨਮਾਨ ਦੇ ਨਾਲ ਕੋਈ ਸਮਝੌਤਾ ਨਹੀਂਗਾ। ਤੇ ਉਹਨਾਂ ਨੇ ਗੁਰਦੁਆਰਾ ਕਮੇਟੀਆਂ ਨੂੰ ਵੀ ਕਿਹਾ ਕਿ ਉਹ ਪੁਖਤਾ ਪ੍ਰਬੰਧ ਰੱਖਣ, ਨਜ਼ਰਸਾਨੀ ਰੱਖਣ ਲਈ ਬਕਾਇਦਾ ਸਾਰੀ ਮਜ਼ਬੂਤ ਸੁਰੱਖਿਆ ਪ੍ਰਬੰਧ ਹੋਣ, ਕੈਮਰੇ ਦੀ ਸਾਰੀ ਪ੍ਰਕਿਰਿਆ ਹੋਵੇ, ਸਾਰਾ ਕੁਝ ਹੋਣਾ ਜ਼ਰੂਰੀ ਹੈ, ਪਹਿਰੇਦਾਰੀ ਦੀ ਪ੍ਰਕਿਰਿਆ ਹੋਣੀ ਜ਼ਰੂਰੀ ਹੈ। ਦੂਸਰੇ ਪਾਸੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਨਾਂ ਨੇ ਵੀ ਕਿਹਾ ਕਿ ਪਿੰਡ ਮਾਹਲਾ ਦੇ ਵਿੱਚ ਜੋ ਇਹ ਮੰਦਭਾਗੀ ਘਟਨਾ ਵਾਪਰੀ ਹੈ, ਪਵਿੱਤਰ ਅੰਗ ਜਿਵੇਂ ਖਿਲਾਰੇ ਗਏ ਨੇ, ਹੈ ਇਸ ਨੂੰ ਸਰਕਾਰ ਦੀ ਜਵਾਬਦੇਹੀ ਵਜੋਂ ਵੇਖਣ ਦੀ ਲੋੜ ਹੈ ਕਿ ਸਰਕਾਰ ਕਿੱਥੇ ਹੈ ਜਿਹੜੀ ਕਹਿੰਦੀ ਅਸੀਂ ਗੁਰੂ ਸਾਹਿਬ ਦੇ ਸਤਿਕਾਰ ਲਈ ਅਸੀਂ ਬੇਅਦਬੀ ਵਾਲੇ ਮਸਲਿਆਂ ਦੇ ਮਾਮਲੇ 'ਚ ਵੀ ਸਖਤ ਹਾਂ ਜੀ, ਅਸੀਂ ਜੀ ਲਾਪਤਾ ਸਰੂਪਾਂ ਦੇ ਮਾਮਲੇ 'ਚ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਲੱਭ ਰਹੇ ਹਾਂ। ਕਹਿੰਦੇ ਇਹ ਘਟਨਾਵਾਂ ਕਿਵੇਂ ਵਾਪਰ ਰਹੀਆਂ, ਫਿਰ ਪੰਜਾਬ 'ਚ ਸੁਰੱਖਿਆ ਕਿੱਥੇ ਹੈ? ਪਰ ਜੇ ਇਹ ਪ੍ਰਬੰਧਕੀ ਟੀਮ ਦੇ ਵਿਵਾਦ ਦਾ ਮਾਮਲਾ ਹੈ, ਫਿਰ ਹੋਰ ਵੀ ਗੰਭੀਰ ਮਸਲਾ ਹੈ ਕਿ ਜੇ ਧਾਰਮਿਕ ਸੇਵਾ ਨਿਭਾਉਣ ਦੀ ਇੱਛਾ ਰੱਖਣ ਵਾਲੇ ਆ ਧਿਰਾਂ ਦੇ ਹਵਾਲੇ ਘਟਨਾ ਵਾਪਰ ਰਹੀਆਂ, ਫਿਰ ਹੋਰ ਵੀ ਚਿੰਤਤ ਹੈ। ਤੇ ਜੇ ਕੋਈ ਪੰਜਾਬ ਨੂੰ ਅੱਗ ਲਾਉਣਾ ਚਾਹੁੰਦਾ ਹੈ, ਲਾਂਬੂ ਲਾਉਣਾ ਚਾਹੁੰਦਾ ਹੈ, ਵੀਹ ਸੌ ਸਤਾਈ ਦੀਆਂ ਚੋਣਾਂ ਨੂੰ ਧਿਆਨ 'ਚ ਰੱਖ ਕੇ ਫਿਰ ਇੱਕ ਵਾਰ ਕੋਈ ਸ਼ਰਾਰਤੀ ਖੇਡ ਖੇਡਣਾ ਚਾਹੁੰਦਾ, ਤਾਂ ਇਹ ਵੀ ਪੰਜਾਬ ਨੂੰ ਮਨਜ਼ੂਰ ਨਹੀਂ। ਗੌਰ ਕਰਨ ਵਾਲਾ ਮਾਮਲਾ ਹੈ, ਗੰਭੀਰ ਮਾਮਲਾ ਹੈ, ਚਿੰਤਾਜਨਕ ਮਾਮਲਾ ਹੈ। ਹਾਂ, ਇੱਕ ਮਾਮਲਾ ਹਰਿਆਣੇ ਵਾਲੇ ਪਾਸਿਓਂ ਆ ਰਿਹਾ, ਉਸ ਮਾਮਲੇ 'ਚ ਥੋੜ੍ਹੀ ਸੁਖਾਵੀਂ ਖਬਰ ਹੈ। ਹਰਿਆਣਾ ਸਰਕਾਰ ਨੇ ਦਿੱਲੀ ਦੀ ਅਦਾਲਤ, ਪੰਜਾਬ ਹਰਿਆਣਾ ਹਾਈ ਕੋਰਟ ਦੀ ਅਦਾਲਤ, ਇਹਨਾਂ ਅਦਾਲਤਾਂ ਦੇ ਹਵਾਲੇ ਨਾਲ ਆਏ ਫੈਸਲਿਆਂ ਦੇ ਆਧਾਰ ਤੇ ਇੱਕ ਚੰਗਾ ਉਸਾਰੂ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਜਿਹੜੀਆਂ ਪ੍ਰੀਖਿਆਵਾਂ ਹੁੰਦੀਆਂ ਨੇ ਸਕੂਲ ਪੱਧਰ ਤੇ, ਕਾਲਜ ਪੱਧਰ ਤੇ, ਯੂਨੀਵਰਸਿਟੀ ਪੱਧਰ ਤੇ, ਕੋਈ ਹੋਰ ਭਰਤੀ ਪ੍ਰਕਿਰਿਆ ਵਾਲੀ ਪ੍ਰੀਖਿਆਵਾਂ, ਉਹਨਾਂ ਪ੍ਰੀਖਿਆਵਾਂ ਦੇ ਵਿੱਚ ਸਿੱਖ ਪਰਿਵਾਰਾਂ ਦੇ ਬੱਚੇ ਜਿਹੜੇ ਅੰਮ੍ਰਿਤਧਾਰੀ ਬੱਚੇ ਨੇ, ਉਹ ਸ਼੍ਰੀ ਸਾਹਿਬ ਪਾ ਕੇ, ਕਿਰਪਾਨ ਪਾ ਕੇ, ਗਾਤਰਾ ਪਾ ਕੇ ਪੇਪਰਾਂ 'ਚ ਬੈਠ ਸਕਣਗੇ। ਵੈਸੇ ਤਾਂ ਇਹ ਸੰਵਿਧਾਨਕ ਹੱਕ ਹੈ ਸਾਨੂੰ ਕਿ ਅਸੀਂ ਜਿਸ ਧਰਮ ਨੂੰ ਮੰਨਦੇ ਹਾਂ ਉਸ ਧਰਮ ਨਾਲ ਸੰਬੰਧਿਤ ਜੇ ਧਾਰਮਿਕ ਚਿੰਨ੍ਹ ਹੈ ਕੋਈ ਤਾਂ ਉਹਦਾ ਸਤਿਕਾਰ ਬਣਦਾ ਹੈ, ਉਹਦੀ ਉਸ ਪ੍ਰਕਿਰਿਆ ਤਹਿਤ, ਖਾਸ ਕਰਕੇ ਸਿੱਖੀ ਦੇ ਵੱਲ ਜੇ ਆਪਾਂ ਦੇਖੀਏ, ਜੇ ਸ਼੍ਰੀ ਸਾਹਿਬ ਪਾ ਕੇ ਅੰਮ੍ਰਿਤਧਾਰੀ ਪਾਇਆ ਤਾਂ ਉਸ ਨੂੰ ਰੋਕਿਆ ਨਹੀਂ ਜਾ ਸਕਦਾ। ਪਰ ਇਹਦੇ ਬਾਵਜੂਦ ਵੀ ਆਪਾਂ ਕਈ ਵਾਰ ਦੇਖਿਆ ਤਾਂ ਕਿ ਪੰਜਾਬ ਦੇ ਸਕੂਲਾਂ 'ਚ ਕੜੇ ਦਾ ਮਸਲਾ ਆ ਜਾਂਦਾ ਜੀ, ਕਿਰਪਾਨ ਦਾ ਮਸਲਾ ਆ ਜਾਂਦਾ ਜੀ, ਪੇਪਰਾਂ ਦੇ ਸਮੇਂ ਕਾਲਜ ਯੂਨੀਵਰਸਿਟੀਆਂ ਦੀ ਪ੍ਰੀਖਿਆ ਸਮੇਂ ਮਾਮਲਾ ਆ ਜਾਂਦਾ ਜੀ। ਮਤਲਬ ਉਹ ਨਿਯਮ ਜੇ ਭੇਜਣ ਨੂੰ ਹੁੰਦਾ ਜੀ, ਕੰਨ 'ਚ ਬਾਲੀ ਨਹੀਂ ਪਾਈ ਜਾ ਸਕਦੀ ਜੀ, ਅੰਗੂਠੀ ਨਹੀਂ ਪਾਈ ਜਾ ਸਕਦੀ ਜੀ, ਕੜਾ ਸ਼ਾਂਪ 'ਚ ਹੈ, ਕੋਈ ਚੂੜੀਆਂ ਨਹੀਂ ਹੋ ਸਕਦੀਆਂ ਜੀ, ਝਾਂਜਰ ਨਹੀਂ ਹੋ ਸਕਦੀ ਜੀ, ਕੋਈ ਇਲੈਕਟ੍ਰੋਨਿਕ ਚੀਜ਼, ਉਹਦੇ ਵਿੱਚ ਫਿਰ ਹਥਿਆਰ ਲਿਖਿਆ ਹੁੰਦਾ ਤਾਂ ਇਹ ਹਥਿਆਰ ਵਜੋਂ ਲੈ ਲੈਂਦੇ ਨੇ ਧਾਰਮਿਕ ਚਿੰਨ੍ਹ ਨੂੰ, ਫਿਰ ਇਹ ਕਹਿੰਦੇ ਜੀ ਨਹੀਂ ਪਾ ਕੇ। ਉੱਥੇ ਕਈ ਵਾਰ ਵਿਵਾਦ ਹੋਇਆ। ਇਹ ਮਾਮਲਾ ਪੰਜਾਬ 'ਚ ਵੀ ਹੈ ਤੇ ਹਰਿਆਣਾ, ਦਿੱਲੀ, ਹੋਰ ਖੇਤਰਾਂ 'ਚ, ਹੋਰ ਸੂਬਿਆਂ 'ਚ ਜ਼ਿਆਦਾ ਗੰਭੀਰ ਬਣਦਾ। ਪਰ Delhi high court, Punjab Haryana high court, ਇਹਨਾਂ ਦੇ ਫੈਸਲਿਆਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਹ ਪ੍ਰਕਿਰਿਆ ਦੇ ਤਹਿਤ ਬਕਾਇਦਾ ਤੌਰ ਤੇ ਹਰਿਆਣਾ ਗਵਰਨਮੈਂਟ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ। ਉਸ ਨੋਟੀਫਿਕੇਸ਼ਨ 'ਚ ਕਿਹਾ ਕਿ ਹਰਿਆਣਾ 'ਚ ਪ੍ਰੀਖਿਆਵਾਂ ਦੌਰਾਨ ਸਿੱਖ ਬੱਚੇ, ਸਿੱਖ ਵਿਦਿਆਰਥੀ ਜੇ ਉਹ ਅੰਮ੍ਰਿਤਧਾਰੀ ਨੇ ਤਾਂ ਕਿਰਪਾਨ ਪਾ ਕੇ ਜਾ ਸਕਦੇ ਆ। ਨੌਂ ਇੰਚ ਤੱਕ ਦੀ ਕਿਰਪਾਨ ਹੋਣੀ ਚਾਹੀਦੀ ਹੈ, ਨਿਯਮ ਇਹ ਹੈ। ਹਾਂ, ਉਹਦੇ ਵਿੱਚ ਜਿਹੜੀ ਧਾਰ ਹੈ ਉਹ ਛੇ ਇੰਚ ਤੋਂ ਉੱਪਰ ਨਹੀਂ ਹੋਣੀ ਚਾਹੀਦੀ। ਨੌਂ ਇੰਚ ਦੀ ਕਿਰਪਾਨ ਗਾਤਰਾ ਪਾ ਕੇ ਉਹ ਬੱਚੇ ਪ੍ਰੀਖਿਆ 'ਚ ਬੈਠ ਸਕਦੇ। ਇਹੀ ਨਹੀਂ, ਜਿਹੜੀਆਂ ਵਿਆਹੀਆਂ ਔਰਤਾਂ ਜੋ ਮੰਗਲ ਸੂਤਰ ਪਾ ਪਾ ਕੇ ਆ ਰਹੀਆਂ ਤਾਂ ਉਹ ਮੰਗਲ ਸੂਤਰ ਵੀ ਉਤਰਾਏ ਨਹੀਂ ਜਾਣਗੇ। ਇਹ ਵੀ ਉਹਨਾਂ ਦੀ ਭਾਵਨਾਵਾਂ ਨਾਲ ਸੰਬੰਧ ਰੱਖਦਾ ਹੈ ਕਿ ਉਹ ਮਤਲਬ ਹਿੰਦੂ ਮਤਲਬ ਮਰਿਆਦਾ ਦੇ ਅਨੁਸਾਰ ਇਹ ਮੰਨਿਆ ਜਾਂਦਾ ਕਿ ਵੀ ਜੇ ਵਿਆਹੀ ਔਰਤ ਨੇ ਮੰਗਲ ਸੂਤਰ ਪਾਇਆ ਤਾਂ ਉਹ ਜਿਉਂਦੇ ਜੀ ਲਾਹੁੰਦੀ ਨਹੀਂ ਹੈ ਨਾ। ਸੋ ਇਸ ਲਈ ਉਸ ਪ੍ਰਕਿਰਿਆ 'ਚ ਫਿਰ ਉਹ ਉਤਰਾਏ ਨਹੀਂ ਜਾਣਗੇ। ਇਹਦੇ ਲਈ ਵੀ ਹਾਂ, ਇਹਦੇ ਨਾਲ ਨਾਲ ਇਸ ਨੋਟੀਫਿਕੇਸ਼ਨ 'ਚ ਪੰਜਾਬ ਹਰਿਆਣਾ ਸਰਕਾਰ ਨੇ ਹਦਾਇਤ ਜ਼ਰੂਰ ਕੀਤੀ ਹੈ ਜਾਂ ਅਪੀਲ ਕਹਿ ਲਈਏ ਜ਼ਰੂਰ ਕੀਤੀ ਹੈ ਕਿ ਜਿਹੜੇ ਅੰਮ੍ਰਿਤਧਾਰੀ ਵਿਦਿਆਰਥੀ ਨੇ ਉਹ ਪ੍ਰੀਖਿਆ ਪ੍ਰਕਿਰਿਆ ਦੇ ਤੈਅ ਸਮੇਂ ਤੋਂ ਘੰਟਾ ਜ਼ਰੂਰ ਪਹਿਲਾਂ ਪਹੁੰਚਣ ਤਾਂ ਕਿ ਕੋਈ ਭਰਮ ਭੁਲੇਖਾ ਜੇ ਕੁਝ ਹੋਵੇ ਨਿਯਮਾਂ ਤਹਿਤ ਉਹ ਪ੍ਰਕਿਰਿਆ ਮੁਕੰਮਲ ਕੀਤੀ ਜਾ ਸਕੇ। ਇਸ ਲਈ ਦੇਰੀ ਨਾ ਹੋਵੇ ਤਾਂ ਕਿ ਸਮੇਂ ਦੀ ਬਰਬਾਦੀ ਬੱਚਿਆਂ ਨੂੰ ਕੋਈ ਮੁਸ਼ਕਲ ਹੋਵੇ। ਇਸੇ ਤਰ੍ਹਾਂ ਮੰਗਲ ਸੂਤਰ ਜਾਂ ਇਸ ਮਾਮਲਿਆਂ ਦੇ ਵਿੱਚ ਵੀ ਘੱਟੋ ਘੱਟ ਤੈਅ ਸਮੇਂ ਤੋਂ ਅੱਧਾ ਘੰਟਾ ਪਹਿਲਾਂ ਪਹੁੰਚਣ ਦੀ ਹਦਾਇਤ ਕੀਤੀ ਗਈ ਹੈ ਤਾਂ ਕਿ ਕੋਈ ਉਹਦੇ ਵਿੱਚ ਕੋਈ ਅੜਿੱਕਾ ਨਾ ਬਣੇ। ਚਲੋ, ਇਹ ਇੱਕ ਸੁਖਾਵਾਂ ਪਹਿਲੂ ਹੈ ਕਿ ਹਰਿਆਣਾ ਸਰਕਾਰ ਨੇ ਫੈਸਲਾ ਲਿਆ, ਇਸ ਫੈਸਲੇ ਦੇ ਨਾਲ ਨੋਟੀਫਿਕੇਸ਼ਨ ਜਾਰੀ ਕੀਤਾ। ਬੇਸ਼ੱਕ ਅਦਾਲਤੀ ਪ੍ਰਕਿਰਿਆ ਦੇ ਹਵਾਲੇ ਨਾਲ ਇਹ ਸਰਕਾਰਾਂ ਨੂੰ ਸਮਝ ਆਉਂਦੀ ਹੈ, ਪਰ ਇਸ ਮਸਲੇ ਤੇ ਦੇਸ਼ ਵਿਦੇਸ਼ ਦੇ ਵਿੱਚ ਸਾਡੇ ਏਅਰਪੋਰਟਾਂ ਦੇ ਉੱਤੇ, ਰੇਲਵੇ ਸਟੇਸ਼ਨਾਂ ਦੇ ਉੱਤੇ, ਹੋਰਨਾਂ ਸੂਬਿਆਂ ਦੇ ਉੱਤੇ ਉੱਥੇ ਵੀ ਗੌਰ ਕਰਨ ਦੀ ਲੋੜ ਹੈ। ਓਵਰਆਲ ਕੇਂਦਰ ਸਰਕਾਰ ਜਿਹੜੀ ਕਹਿੰਦੀ ਹੈ ਅਸੀਂ ਸਾਹਿਬਜ਼ਾਦਿਆਂ ਦੇ ਦਿਨ ਮਨਾਉਣੇ ਆ, ਅਸੀਂ ਗੁਰੂ ਸਾਹਿਬ ਦੇ ਦਿਨ ਮਨਾਉਣੇ ਆ, ਉਹ ਇਸ ਪ੍ਰਕਿਰਿਆ ਵੱਲ ਵੀ ਧਿਆਨ ਦੇਵੇ ਕਿ ਸਾਰੇ ਥਾਵਾਂ ਦੇ ਉੱਤੇ ਜਾਣਕਾਰੀ ਉਪਲਬਧ ਹੋਵੇ ਅਧਿਕਾਰੀਆਂ ਨੂੰ ਤਾਂ ਕਿ ਦੁਬਾਰਾ ਕਦੇ ਅਜਿਹਾ ਮਸਲਾ ਖੜ੍ਹਾ ਹੀ ਨਾ ਹੋਵੇ। ਦੁੱਧ ਸਾਡੇ ਜੀਵਨ ਦਾ ਹਿੱਸਾ ਬਣ ਚੁੱਕਿਆ ਹੈ। ਦੁੱਧ, ਦਹੀਂ, ਪਨੀਰ, ਲੱਸੀ, ਘਿਓ, ਮੱਖਣ ਜਿੱਥੇ ਘਰ ਘਰ ਚਲਾਉਣ ਲਈ, ਪਰਿਵਾਰ ਚਲਾਉਣ ਲਈ ਹੈ ਤੁਹਾਡੇ ਜ਼ਿੰਦਗੀ ਦਾ ਹਿੱਸਾ ਹੈ, ਤੁਹਾਡੇ ਖਾਣ ਪੀਣ ਦਾ ਹਿੱਸਾ ਹੈ, ਉੱਥੇ ਇਸ ਦੇ ਵਿੱਚ ਨਕਲੀਪਣ ਵੀ ਬਹੁਤ ਵੱਡੇ ਪੱਧਰ ਤੇ ਆ ਗਿਆ, ਇਹ 'ਚ ਮਿਲਾਵਟ ਵੀ ਬਹੁਤ ਵੱਡੇ ਪੱਧਰ ਤੇ ਆ ਗਈ ਹੈ। ਇਹ ਇੱਕ ਵੱਖਰੀ ਚੁਣੌਤੀ ਹੈ। ਪਰ ਅੱਜ ਜਿਸ ਨੁਕਤੇ ਤੋਂ ਮੈਂ ਬਾਤ ਪਾਉਣ ਲੱਗਿਆ ਉਹ ਨੁਕਤਾ ਬਿਲਕੁਲ ਵੱਖਰਾ ਹੈ। ਪੰਜਾਬ ਦੇ ਵਿੱਚ ਕੀ ਪਸ਼ੂ ਜਾਂ ਦੁਧਾਰੂ ਪਸ਼ੂ ਸਿਰਫ ਘਰ ਦੀ ਲੋੜ ਲਈ ਪਾਲੇ ਜਾ ਰਹੇ ਨੇ ਜਾਂ ਦੁੱਧ ਵੇਚਣ ਲਈ, ਘਿਓ ਮੱਖਣ ਵੇਚਣ ਲਈ ਇਸ ਲਈ ਪਾਲੇ ਜਾ ਰਹੇ ਨੇ, ਜਾਂ ਇਹੀ ਤਰੀਕਾ ਭਾਰਤ ਦਾ ਸਮੁੱਚਾ ਤਰੀਕਾ ਬਣ ਗਿਆ? ਪੰਜਾਬ ਵਾਲਾ ਫਾਰਮੂਲਾ ਪੂਰੇ ਭਾਰਤ 'ਚ ਲਾਗੂ ਹੈ ਜਾਂ ਇਕੱਲੇ ਪੰਜਾਬ 'ਚ? ਪੰਜਾਬ ਦੇ ਵਿੱਚ ਮਤਲਬ ਕੋਈ ਪਸ਼ੂ ਪਾਲਦਾ ਕਿ ਵੀ ਆਪਾਂ ਮੈਂਸ ਰੱਖੀ ਆ, ਦੁੱਧ ਜਵਾਕ ਰੱਜ ਕੇ ਪੀਣ, ਮੱਖਣ ਘਿਓ ਘਰ ਦਾ ਖੁੱਲ੍ਹਾ। ਕੋਈ ਕਹਿੰਦਾ ਵੀ ਛੋਟੀ ਖੇਤੀ ਹੈ, ਕੀ ਲੋੜ ਹੈ ਟਰੈਕਟਰ ਤੇ ਪੈਸਾ ਖਰਚਣ ਦੀ, ਬਲਦ ਰੱਖ ਲਓ। ਕਈਆਂ ਨੇ ਰੇਹੜੇ ਰੱਖੇ ਤਾਂ ਰੇਹੜੇ ਲਈ ਖੱਚਰ ਪਾਲੀ ਹੈ, ਕਈ ਬੱਕਰੀਆਂ ਰੱਖ ਲੈਂਦੇ ਨੇ, ਭੇਡਾਂ ਰੱਖ ਲੈਂਦੇ ਨੇ, ਉਹਨਾਂ ਦਾ ਕਾਰੋਬਾਰ ਹੈ, ਹੈ ਨਾ। ਸੋ ਇਸ ਲਈ ਅਲੱਗ-ਅਲੱਗ ਤਰੀਕੇ ਨਾਲ ਪਸ਼ੂ ਪਾਲਣ ਦਾ ਕੰਮ ਜੁੜਿਆ। ਪਰ ਅੱਜ ਦੇ ਦਿਨ 'ਚ ਦੇਸ਼ 'ਚ ਪੰਜਾਬ ਸਭ ਤੋਂ ਮੋਹਰੀ ਸੂਬਾ ਬਣ ਕੇ ਉੱਭਰਿਆ, ਜਿਹੜਾ ਸਭ ਤੋਂ ਵੱਧ ਦੁੱਧ ਵੇਚਣ ਦੇ ਲਈ ਪਸ਼ੂ ਪਾਲ ਰਿਹਾ। ਪੰਜਾਬ 'ਚ ਅਠੱਤਰ ਪ੍ਰਤੀਸ਼ਤ ਪਸ਼ੂ ਦੁੱਧ ਵੇਚਣ ਦੇ ਇਰਾਦੇ ਨਾਲ ਪਾਲਿਆ। ਇਹਦਾ ਮਤਲਬ ਸਭ ਤੋਂ ਵੱਧ ਮੈਸਾਂ ਤੇ ਗਊਆਂ। ਪੰਜਾਬ ਦੇ ਵਿੱਚ ਜੇ ਡੈਰੀ ਸਿਸਟਮ ਨੇ ਬਹੁਤ ਫੈਲਾਅ ਕੀਤਾ ਆਪਣਾ, ਜਦੋਂ ਕਿ ਅਜੇ ਵੀ ਜਿੰਨੀ ਦੁੱਧ ਦੀ ਲੋੜ ਹੈ, ਜਿੰਨੀ ਖਪਤ ਹੈ, ਉਨੀ ਪੈਦਾਵਾਰ ਨਹੀਂ ਹੈ, ਓਨਾ ਉਤਪਾਦਨ ਨਹੀਂ ਹੈ ਦੁੱਧ ਦਾ। ਜਿੰਨਾ ਦਹੀਂ, ਲੱਸੀ ਜਾਂ ਪਨੀਰ ਤੇ ਘਿਓ ਦੀ ਜਿੰਨੀ ਮੰਗ ਹੈ, ਓਨਾ ਸਾਡੇ ਕੋਲ ਪਸ਼ੂ ਨਹੀਂ। ਪਰ ਇਸੇ ਲਈ ਫਿਰ ਨਕਲੀ ਬਾਜ਼ਾਰ ਬਰਾਬਰ ਖੜਾ ਹੈ। ਪਰ ਤਾਂ ਵੀ ਜਦੋਂ ਕੁੱਲ ਪੈਦਾਵਾਰ ਦੇ ਹਵਾਲੇ ਨਾਲ ਅਸੀਂ ਕੁੱਲ ਸੂਬੇ ਦੇ ਸੂਬਿਆਂ ਦੇ ਹਵਾਲੇ ਨਾਲ ਦੇਖਦੇ ਹਾਂ, ਤਾਂ ਪੰਜਾਬ ਸਭ ਤੋਂ ਮੋਹਰੀ ਸੂਬਾ ਹੈ ਜਿੱਥੇ ਅਠੱਤਰ ਪ੍ਰਤੀਸ਼ਤ ਲੋਕ ਦੁਧਾਰੂ ਪਸ਼ੂ ਦੁੱਧ ਦੇ ਕਾਰੋਬਾਰ ਲਈ ਪਾਲ ਰਹੇ ਨੇ, ਜਦੋਂ ਕਿ ਇਹਦੇ ਮੁਕਾਬਲੇ ਬਾਕੀ ਸੂਬੇ ਉਲਟ ਨੇ। ਜੇ ਮੈਂ ਬਿਹਾਰ ਦੀ ਉਹ ਗੱਲ ਕਰਾਂ ਤਾਂ ਬਿਹਾਰ 'ਚ ਇਕਾਹਠ ਪ੍ਰਤੀਸ਼ਤ ਲੋਕ ਸਿਰਫ ਘਰੇਲੂ ਲੋੜਾਂ ਲਈ ਪਸ਼ੂ ਪਾਲ ਰਹੇ ਨੇ। ਮੈਂ ਦੁਧਾਰੂ ਪਸ਼ੂ ਦੇ ਹਵਾਲੇ ਨਾਲ ਗੱਲ ਕਰਾਂ, ਮਤਲਬ ਜੇ ਪੰਜਾਬ 'ਚ ਸੱਤਰ ਪ੍ਰਤੀਸ਼ਤ ਪਸ਼ੂ ਦੁਧਾਰੂ ਵਪਾਰ ਲਈ, ਕਾਰੋਬਾਰ ਲਈ, ਦੁੱਧ ਵੇਚਣ ਲਈ ਪਾਲੇ ਜਾ ਰਹੇ ਨੇ, ਤਾਂ ਪੰਦਰਾਂ ਪਰਸੈਂਟ ਪਸ਼ੂ ਨੇ ਜਿਹੜੇ ਘਰੇਲੂ ਲੋੜਾਂ ਲਈ ਪਾਲੇ ਜਾ ਰਹੇ ਨੇ ਦੁੱਧ ਦੇ ਹਵਾਲੇ ਨਾਲ, ਤੇ ਸੱਤ ਪਰਸੈਂਟ ਹੋਰ ਨੇ ਜੇ ਕਿਸੇ ਨੇ ਖੱਚਰ ਰੱਖੀ ਹੈ, ਕਿਸੇ ਨੇ ਜਾਂ ਮੀਟ ਦੇ ਕਾਰੋਬਾਰ ਲਈ ਮਤਲਬ ਬੱਕਰੀਆਂ ਰੱਖੀਆਂ ਹੈ ਜਾਂ ਉਹਨਾਂ ਲਈ ਭੇਡਾਂ ਰੱਖੀਆਂ, ਤਾਂ ਸੱਤ ਪਰਸੈਂਟ ਹੋਰ ਨੇ। ਸੋ ਰਿਪੋਰਟ ਪੂਰੀ ਆਪਣੇ ਆਪ 'ਚ ਇੱਕ ਵੱਖਰਾ ਪਹਿਲੂ ਉਭਾਰਦੀ ਹੈ। ਸੋ ਉਹਦੇ ਹਵਾਲੇ ਜੇ ਮੈਂ ਗੱਲ ਕਰਾਂ ਤਾਂ ਕਹਿੰਦੇ ਪੰਜਾਬ 'ਚ ਸੱਤਰ ਪ੍ਰਤੀਸ਼ਤ ਲੋਕ ਦੁੱਧ ਦੀ ਵਿਕਰੀ ਦੇ ਲਈ ਪਸ਼ੂ ਰੱਖਦੇ ਨੇ ਤੇ ਦੇਸ਼ ਭਰ 'ਚ ਸਭ ਤੋਂ ਜ਼ਿਆਦਾ ਹੈ, ਜਦੋਂ ਕਿ ਘਰੇਲੂ ਖਪਤ ਦੇ ਲਈ ਸਿਰਫ ਪੰਦਰਾਂ ਪਰਸੈਂਟ ਹੀ ਲੋਕ ਨੇ ਪੰਜਾਬ 'ਚ ਜਿਹੜੇ ਪਸ਼ੂ ਪਾਲ ਰਹੇ ਨੇ। ਇਸ ਤੋਂ ਸਾਫ਼ ਹੈ ਕਿ ਹੁਣ ਘਰੇਲੂ ਖਪਤ ਦੇ ਲਈ ਪਸ਼ੂ ਪਾਲਣ ਦਾ ਚਲਣ ਪੰਜਾਬ 'ਚ ਲਗਭਗ ਖਤਮ ਹੁੰਦਾ ਜਾ ਰਿਹਾ ਤੇ ਸੂਬੇ ਦੇ ਵਿੱਚ ਸਿਰਫ ਸੱਤ ਪਰਸੈਂਟ ਲੋਕ ਨੇ ਜਿਹੜੇ ਹੋਰ ਕੰਮਾਂ ਦੇ ਲਈ ਪਸ਼ੂ ਪਾਲਦੇ ਨੇ, ਤੇ ਹੁਣ ਦੁੱਧ ਵਿਕਰੀ ਦਾ ਕੰਮ ਪੂਰਾ ਕਾਰੋਬਾਰੀ ਵਪਾਰਕ ਕੰਮ ਬਣ ਗਿਆ। ਇਸ ਲਈ ਡੇਅਰੀ ਨੇ ਸਾਡੇ ਬਹੁਤ ਵਿਕਾਸ ਕੀਤਾ। ਕੌਂਸਲ ਆਫ ਐਨਰਜੀ ਤੇ ਵਾਟਰ ਦੀ ਰਿਪੋਰਟ, ਇੰਸਟੀਚਿਊਟ ਆਫ ਵਾਟਰ the report ਦੇ ਅਨੁਸਾਰ ਇਹ ਗੱਲ ਸਾਹਮਣੇ ਆਈ ਹੈ ਕਿ ਸੂਬੇ 'ਚ ਸਿਰਫ ਤਿੰਨ ਪਰਸੈਂਟ ਲੋਕ ਨੇ ਜਿਹੜੇ ਗੋਹੇ ਦੀਆਂ ਪਾਥੀਆਂ, ਖਾਦ ਜਾਂ ਇਹਨਾਂ ਕੰਮਾਂ ਲਈ, ਹੈ ਨਾ, ਤਿੰਨ ਪਰਸੈਂਟ ਲੋਕ ਨੇ ਜਿਹੜੇ ਪਸ਼ੂਆਂ ਦਾ ਪਾਲਣ ਇਸ ਲਈ ਕਰਦੇ ਨੇ, ਧਿਆਨ 'ਚ ਰੱਖਦੇ। ਚਾਰ ਪਰਸੈਂਟ ਲੋਕ ਨੇ ਜਿਹੜੇ ਖੇਤਾਂ ਦੇ ਵਿੱਚ ਮਤਲਬ ਬਲਦਾਂ ਰਾਹੀਂ ਖੇਤੀ ਕਰਨ ਦੇ ਹਵਾਲੇ ਨਾਲ ਜਾਂ ਰੇੜੇ ਰੂੜੇ ਦੇ ਹਵਾਲੇ ਨਾਲ ਪਸ਼ੂਆਂ ਦੀ, ਹੈ ਨਾ, ਖੱਚਰ ਰੇੜਾ ਰੱਖਦੇ ਨੇ ਕੁਛ, ਉਹ ਉਹ ਚਾਰ ਪਰਸੈਂਟ ਲੋਕ ਨੇ। ਇਸ ਤੋਂ ਉਲਟ ਬਿਹਾਰ ਦੇ ਵਿੱਚ ਤੇ ਝਾਰਖੰਡ ਦੇ ਵਿੱਚ ਜ਼ਿਆਦਾਤਰ ਲੋਕ ਘਰੇਲੂ ਲੋੜਾਂ ਲਈ ਪਸ਼ੂ ਰੱਖ ਰਹੇ ਨੇ। ਕਹਿੰਦੇ ਜੀ ਇਹ ਵੱਡੀ ਗੱਲ ਹੈ ਕਿ ਉਨੱਤੀ ਪਰਸੈਂਟ ਲੋਕ ਦੁੱਧ ਦੀ ਵਿਕਰੀ ਦੇ ਲਈ ਪਸ਼ੂ ਪਾਲਣ ਕਰ ਰਹੇ ਨੇ। ਬਿਹਾਰ 'ਚ ਸਿਰਫ ਉਨੱਤੀ ਉਨੱਤੀ ਪਰਸੈਂਟ ਨੇ, ਸਾਡੇ ਅਠੱਤਰ ਪਰਸੈਂਟ ਨੇ। ਬਿਹਾਰ 'ਚ ਉਨੱਤੀ ਪਰਸੈਂਟ ਲੋਕ ਨੇ ਜਿਹੜੇ ਦੁੱਧ ਵੇਚਣ ਦੇ ਲਈ ਪਸ਼ੂ ਪਾਲ ਰਹੇ ਨੇ, ਪੰਜਾਬ 'ਚ ਅਠੱਤਰ ਪਰਸੈਂਟ ਨੇ। ਉਲਟ ਇਕਾਹਠ ਪਰਸੈਂਟ ਲੋਕ ਬਿਹਾਰ 'ਚ ਉਹ ਨੇ ਜਿਹੜੇ ਸਿਰਫ ਘਰੇਲੂ ਲੋੜਾਂ ਲਈ ਪਸ਼ੂ ਰੱਖ ਰਹੇ ਨੇ, ਜਦੋਂ ਕਿ ਅਸੀਂ ਸਿਰਫ ਪੰਦਰਾਂ ਪਰਸੈਂਟ ਆ। ਸੋ ਇਸ ਲਈ ਉਲਟ ਹੋ ਗਈ ਹੈ ਉਹਨੇ ਕਾਰਵਾਈ। ਇਸੇ ਤਰ੍ਹਾਂ ਮਤਲਬ ਝਾਰਖੰਡ ਦੀ ਜੇ ਮੈਂ ਗੱਲ ਕਰਾਂ, ਸੋਲਾਂ ਪਰਸੈਂਟ ਲੋਕ ਨੇ ਜਿਹੜੇ ਦੁੱਧ ਵੇਚਣ ਦੇ ਲਈ ਪਸ਼ੂ ਪਾਲ ਰਹੇ ਨੇ ਉੱਥੇ, ਤੇ ਪਰ ਝਾਰਖੰਡ ਦੇ ਵਿੱਚ ਚੁਰੰਜਾ ਪਰਸੈਂਟ ਲੋਕ ਉਹ ਨੇ ਜਿਹੜੇ ਘਰੇਲੂ ਲੋੜਾਂ ਲਈ ਪਸ਼ੂ ਰੱਖੇ, ਇੱਕ ਜਾਂ ਦੋ ਪਸ਼ੂ ਜਿੰਨੀ ਘਰ ਦੀ ਲੋੜ ਹੈ। ਇਹ ਤਰੀਕਾ ਕਾਰ ਬਦਲ ਰਿਹਾ। ਪਰ ਪੰਜਾਬ ਤੋਂ ਲੈ ਕੇ ਇਹਨਾਂ ਸਾਰੇ ਸੂਬਿਆਂ ਤੱਕ ਜਿਹੜਾ ਸਾਂਝਾ ਸਵਾਲ ਆ ਰਿਹਾ, ਉਹ ਆ ਰਿਹਾ ਕਿ ਅਜੇ ਤੱਕ ਕਈਆਂ ਨੂੰ ਸ਼ੈੱਡ ਵਾਲੀ ਸਮਝ ਨਹੀਂ, ਪਸ਼ੂਆਂ ਦੇ ਲਈ ਮੌਸਮ ਵਾਲਾ ਮਸਲੇ ਤੋਂ ਪੂਰੀ ਤਰ੍ਹਾਂ ਵਾਕਫ ਨਹੀਂ, ਮੈਡੀਕਲ ਪ੍ਰਕਿਰਿਆ ਸਾਰਿਆਂ ਲਈ ਮੁਸ਼ਕਲ ਬਣੀ ਹੋਈ ਹੈ, ਮਹਿੰਗਾ ਦਵਾਈ ਪੱਤਾ ਡਾਕਟਰੀ ਜੇ ਉਹ ਬਹੁਤ ਮਹਿੰਗਾਈ, ਉਹ ਮਸਲਾ ਬਹੁਤ ਗੰਭੀਰ ਬਣਾ ਹੋਇਆ। ਪਰ ਬਾਕੀ ਸੂਬਿਆਂ ਦੇ ਮੁਕਾਬਲੇ ਪੰਜਾਬ ਪਸ਼ੂਆਂ ਦੇ ਚਾਰੇ ਪੱਖੋਂ ਕਹਿੰਦੇ ਥੋੜਾ ਜਿਹਾ ਆਪਣੇ ਆਪ ਨੂੰ ਸੁਖਾਲਾ ਮਹਿਸੂਸ ਕਰਦਾ ਉਹਨਾਂ ਦੇ ਮੁਕਾਬਲੇ। ਤੇ ਪੰਜਾਬ ਵਰਗੇ ਸੂਬੇ ਦੇ ਵਿੱਚ ਵੀ ਕਹਿੰਦੇ ਪਸ਼ੂਆਂ ਦੇ ਇਲਾਜ ਵਾਲਾ ਮਸਲਾ ਵੱਡੀ ਚੁਣੌਤੀ ਹੈ ਤੇ ਹੋਰਨਾਂ ਸੂਬਿਆਂ 'ਚ ਵੀ ਮਸਲਾ ਬਣਿਆ। ਸੋ ਇਸ ਲਈ ਇੱਕ ਵੱਖਰੇ ਤਰ੍ਹਾਂ ਦੀ ਰਿਪੋਰਟ ਸੀ ਜਿਹੜੀ ਮੈਨੂੰ ਲੱਗਿਆ ਤੁਹਾਡੇ ਨਾਲ ਸਾਂਝੀ ਕਰਨਾ ਜ਼ਰੂਰੀ ਬਣਦਾ। ਬਹੁਤ ਬਹੁਤ ਸ਼ੁਕਰੀਆ।